ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸਕਰਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਸੱਜਰਾਂ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ, ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਪੂਰੀ ਜ਼ਰੂਰ ਵੇਖਿਓ। ਕੋਈ ਅੱਜ ਇੱਕ ਖੀਰੀ ਝੋਟੀ ਵੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਗਾਂ ਵੀ ਤੁਹਾਨੂੰ ਦਿਖਾਵਾਂਗੇ। ਕੁਛ ਆ ਪਸ਼ੂ ਅੰਦਰ ਵੀ ਬੱਝੇ ਆ ਤੇ ਵੀਡੀਓ ਜਿਹੜੀ ਸਾਰੀ ਜ਼ਰੂਰ ਵੇਖਿਓ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵਿਕ ਗਿਆ ਵੀਰ ਜੀ, ਵਿਕ ਗਿਆ।
ਤੇ ਅੱਜ ਵੀ ਚੰਗੀ ਰੌਣਕ ਲਾਈ ਫਿਰ?
ਹਾਂਜੀ, ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਪਾਤਸ਼ਾਹ ਦੀ।
ਅੱਜ ਤੇ ਵੈਰਾਈਟੀ ਵੀ ਸਾਰੀ ਆ।
ਹਾਂਜੀ, ਸਾਰੀਆਂ ਵੈਰਾਈਟੀਆਂ ਜੀ, ਸਾਰੀਆਂ।
ਤੋਕੜ ਗੱਭਣ, ਸੱਜਰ।
ਝੋਟੀ, ਕੱਟੀ, ਮੱਝ, ਸਾਰੇ ਆ।
ਵੀਡੀਓ ਕੋ ਪੂਰੀ ਵੇਖੇਗੇ?
ਪੂਰੀ ਵੇਖੇ ਜੀ, ਸਾਰੀ ਵੀਡੀਓ ਵੇਖੇ, ਜਿਹੜੀ ਮਨਪਸੰਦ ਲੱਗੀ ਉਹਦੇ ਫੋਨ ਕਰ ਲੇ।
ਠੀਕ ਹੈ। ਹਾਂਜੀ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹ ਤੋਂ ਹੀ ਆਪਾਂ ਕਰ ਲਈਏ।
ਹਾਂਜੀ।
ਇਹ ਗੱਭਣ ਜੀ?
ਇਹ ਵੀਰ ਜੀ ਗੱਭਣ ਜੀ।
ਤਿਆਰ ਹੀ ਆ ਨਾ, ਥੋੜਾ ਟਾਈਮ ਇਹਨੇ ਖੜਨਾ।
ਹਾਂਜੀ, ਹਾਂਜੀ।
ਤੋਰੋ ਫਿਰ ਇਹਨੂੰ ਇੱਕ ਵਾਰੀ। ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਵੀਰ ਜੀ, ਐਰਕਾ ਤੀਜੇ ਸੂਏ ਨੇ ਸੂਣਾ ਆ।
ਹਾਂਜੀ।
ਦੁੱਧ ਕਹਿੰਦੇ ਸੀ 11-12 ਕਿਲੋ ਮੈਂਹ ਥੱਲੇ ਚੋਂਦੇ ਰਹੇ।
ਅੱਛਾ।
ਹਾਂਜੀ, ਹਾਂਜੀ। ਥਣ ਚੱਡੇ ਦੀ ਬਹੁਤ ਸਾਫ਼ ਹੈ, ਜੇ ਮੈਂਹ ਨੇ 3-4 ਦਿਨ ਲਏ ਨੇ।
ਠੀਕ ਹੈ।
ਗਾਈ ਵਲੈਤਣ ਵਾਲਾ ਹਿਸਾਬ ਇਹਦਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ।
ਐ ਪਤਲੀ ਚਮੜੀ ਦੀ ਮੱਝ ਆ।
ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਥੱਲਿਓਂ ਵੀ ਚੰਗੀ ਬਣੀ ਆ। 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਲੈ ਆਓ। ਝੱਬੂ ਦਾ।
ਗੱਡੀ ਤੋਂ ਲਾਈ ਆ, ਸੰਗਲ ਪਿਆ ਸੀ, ਘਲਿਆਰਾ ਪਾਇਆ ਤਾਂ ਕਰਕੇ।
ਠੀਕ ਆ। ਝੱਬੂ ਦਾ ਕਰਦੀ ਆ, ਪਹਿਲਾਂ ਸੰਗਲ ਕਹਿੰਦੇ ਪਿਆ। ਅਜੇ ਹੁਣ ਇਹ ਰੱਸੀਆਂ ਰੁੱਸੀਆਂ ਬਦਲੀਆਂ ਵਾ ਸਾਰੀਆਂ ਦੀਆਂ।
ਲਿਆ ਗੱਲਾਂ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਜਾਇਜ਼ ਹੀ ਆ।
ਕਿੰਨਾ? ਹਾਂਜੀ?
65,000 ਦੀ।
65,000 ਦੀ। ਬਾਕੀ ਵਿੱਚੋਂ ਕਰ ਦੋਗੇ?
ਕਰ ਦਾਂਗੇ ਥੋੜਾ ਬਹੁਤਾ ਮਾਣ ਤਾਣ, ਕੋਈ
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ।
ਤੇ ਹੁਣ ਇੱਕ ਆਹ ਮੱਝ ਆ ਜਿਹੜੀ, ਇਹ ਵੀ ਦਿਖਾਈ ਦਈਏ, ਨੀਲੀ ਦੀ ਮੱਝ ਆ ਜਿਹੜੀ।
ਹਾਂਜੀ, ਨੀਲੀ ਰਾਵੀ ਦੀ।
ਇਹ ਸੂਈ ਸਵਾਈ ਜੇ?
ਹਾਂਜੀ, ਸੂਈ ਸਵਾਈ ਆ, ਉਹ ਕੱਟੀ ਮਗਰ ਇਹਦੇ।
ਅੱਛਾ, ਆਹ ਵਾਲੀ ਕੱਟੀ ਆ।
ਆਹ ਕੱਟੀ ਆ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਆ 15 ਦਿਨ ਹੋਣਗੇ ਸੂਈ ਨੂੰ ਬੱਚੇ।
15 ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਕਰ ਗਈ ਤਿਆਰ ਜਿਹੜਾ 11 ਲੀਟਰ।
ਦੁੱਧ ਇਸ ਟਾਈਮ 11 ਕਿਲੋ ਤਿਆਰ ਜੇ ਥੱਲੇ। ਤਿਆਰ ਹੈ।
ਠੀਕ ਹੈ। ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਬਾਕੀ ਚੰਗੇ ਕੱਦ ਕਾਠ 'ਚ ਹੈ ਇਹ ਵੀ। ਦੁੱਧ ਜਿਹੜਾ ਕਹਿੰਦੇ ਕਿ 11 ਲੀਟਰ ਮੌਕੇ ਤੇ ਤਿਆਰ ਹੈ, ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ।
ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਜਿਹੜੀ ਆ। ਤੇ ਪਿੱਛੋਂ ਵੀ ਹਵਾਨਾ ਇਹਦਾ ਦੁਬਾਰਾ ਤੋਂ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ।
ਕਿੰਨਾ ਕੁ?
ਮੁੱਲ ਕਰਨ ਨੂੰ 75 ਕਰ ਲਈਏ, 72, 70 ਦੀ ਦੇ ਦਈਏ।
70,000 ਦੀ। ਕਿ ਮੌਕੇ ਤੇ ਹੋਰ ਕਰ ਦਿਓ?
ਉਹ ਕਰ ਦਾਂਗੇ, ਮਾਤਾ ਨੂੰ ਫੋਨ ਲਾਵੇ ਕੋਈ ਭੈਣ ਭਰਾ, ਕਰ ਦਾਂਗੇ।
ਅੱਛਾ, ਖੁੱਲਾ ਮਾਨਤਾਨ ਕਰੀ ਜਾਓਗੇ ਕਿ?
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਫੋਨ ਲਾ ਦੇ।
ਠੀਕ ਹੈ ਜੀ। ਤੇ ਹੁਣ ਇੱਕ ਜਿਹੜੀ ਝੋਟੀ ਹੋਰ ਤੁਹਾਨੂੰ ਆਹ ਵਾਲੀ ਤੁਹਾਨੂੰ ਦਿਖਾਉਣੀ ਆ।
ਚਾਹ ਨਿਰਮਲ ਮੋਟਰ ਬੰਦ ਕਰ ਦੇ, ਮੋਟਰ ਬੰਦ ਕਰ
ਚੰਗੇ ਕੱਦ ਕਾਠ 'ਚ ਤੇ ਚੰਗੇ ਪਿੱਠ ਪੁੜੇ 'ਚ। ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹ ਵੀਰ ਜੀ ਤਾਜ਼ੀ ਸੂਈ ਜੇ, 3 ਕੁ ਦਿਨਾਂ ਦੀ ਝੋਟੀ ਸੂਈ ਆ, ਦੂਜਾ ਸੂਆ ਝੋਟੀ ਸੂਈ ਆ।
ਅੱਛਾ, ਆਹ ਬੱਚਾ ਇਹਦਾ।
ਹਾਂਜੀ, ਆਹ ਬੱਚਾ ਜੇ।
ਠੀਕ ਹੈ ਜੀ। ਤੇ ਇਹ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਹਾਂਜੀ, ਬੋਲਾ ਹੀ ਆ।
ਕਿੰਨਾ ਕੁ?
ਬੋਲਾ ਹੋਣਾ ਜੇ 9 ਕਿਲੋ ਹੋਊ, ਕੋਈ 8 ਕਿਲੋ ਮੰਨ ਕੇ ਲੈ ਲਵੇ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਵੀਰ ਜੀ 10-11 ਕਿਲੋ ਵੀ ਚੌਗੀ ਝੋਟੀ, ਪਤਲੀ ਚਮੜੀ ਦੀ ਆ, ਵੇਖੋ ਬਿਲਕੁਲ ਕਾਗਜ਼ੀ ਝੋਟੀ।
ਠੀਕ ਹੈ, ਤੋਰ ਦਈਏ ਫਿਰ ਇਹਨੂੰ। 10-11 ਲੀਟਰ ਦੇ ਕਰੀਬ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ।
ਬਾਕੀ ਸੋਹਣੇ ਕੱਦ ਕਾਠ 'ਚ ਆ, ਸੋਹਣੇ ਪਿੱਠ ਪੁੜੇ 'ਚ ਆ ਇਹ ਵੀ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 70,000 ਰੁਪਈਆ, 4000 ਰੁਪਈਆ ਵਿੱਚ ਮਾਨ ਕਰ ਦਾਂਗੇ।
ਅੱਛਾ,
ਹਾਂ, 66,000 ਦੀ, 65 ਦੀ ਦੇ ਦਾਂਗੇ ਝੋਟੀ, 65 ਦੀ ਦੇ ਦਾਂਗੇ।
4000 ਮਾਨ ਕਰ ਦੋ, 66,000 ਦੀ ਦੇ ਦਿਓ। ਅੱਛਾ, 65 ਦੀ ਦੇ ਦੋਗੇ। ਤੇ ਹੁਣ ਆ ਗੱਭਣ ਜੇ,
ਹਾਂਜੀ, ਇਹ ਗੱਭਣ ਜੇ।
ਇਹ ਵੀ ਤਿਆਰ ਹੀ ਆ ਥੋੜਾ
ਹਾਂਜੀ, ਇਹ ਚੰਗੇ ਲੇਵਾ ਵੀ ਵੀਰ ਜੀ ਤਿਆਰ ਕਰੂਗੀ, ਅਜੇ 10 ਦਿਨ ਦੇ ਬਾਕੀ ਜੇ।
ਅਜੇ।
ਹਾਂ, ਘਰ ਵਾਲਿਆਂ ਨੇ ਦੱਸਿਆ ਹੁੰਦਾ 10 ਦਿਨ ਅਜੇ ਬਾਕੀ ਦੇ ਸੂਈ ਤੇ।
ਅੱਛਾ, ਅਜੇ ਤੇ ਵੇਖਣ ਨੂੰ ਤੇ ਹੁਣ ਵੀ ਪੂਰੀ ਤਿਆਰ ਹੀ ਆ ਤਰ੍ਹਾਂ ਤੇ।
ਹਾਂ, ਪੂਰੀ ਤਿਆਰ ਹੈ। ਇਹ ਚੱਡਾ ਚੰਗਾ ਖੁੱਲਾ ਬਣਾਉਂਦੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਉਹ ਕਹਿੰਦਾ ਸੀ 13-14 ਕਿਲੋ, ਮੈਂ ਕੋਲ ਬੜੇ ਅਰਮਾਨ ਨਾਲ ਦੁੱਧ ਚੋਂਦੇ ਰਹੇ।
ਅੱਛਾ,
ਹਾਂਜੀ ਹਾਂਜੀ, ਉਹ ਸਾਹਮਣੇ ਬਣੀ ਅਜੇ 10 ਦਿਨ।
ਠੀਕ ਹੈ ਜੀ। ਥਣ ਚੰਗਾ ਦੂਰ ਦੂਰ ਲੱਗਾ ਇਹਦਾ ਵੀ।
ਥੱਲੋਂ ਸਫਾਈ ਬਹੁਤ।
ਥੱਲਿਓਂ ਪੂਰੀ ਸਫਾਈ ਆ ਜਿੰਨੀ ਵੀ ਆ। ਅਜੇ ਵੀਰ ਜੀ ਜਿਸ ਤਰ੍ਹਾਂ ਕਹਿੰਦੇ ਕਿ ਅਜੇ 10 ਦਿਨ ਖੜਦੀ ਆ, 10 ਦਿਨਾਂ ਨੂੰ ਚੰਗੀ ਤਿਆਰ ਹੋਣੀ ਆ। ਬਿਲਕੁਲ ਚੰਗੇ ਗੈਪ ਤੇ ਥਣ ਜਿਹੜਾ ਇਹਦੇ ਲੱਗਾ ਵਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ 75,000 ਰੁਪਇਆ, 70 ਦੀ ਦੇ ਦੇਣੀ ਹੈ।
70,000 ਦੀ ਦੇ ਦੇਣੀ। ਚਲੋ ਮੌਕੇ ਤੇ ਖੁੱਲਾ ਮਾਨਤਾਨ ਹੋ ਹੀ ਜਾਣਾ ਵਾ।
ਹਾਂ, ਕਰਾਂਗੇ ਮਾਨਤਾਨ। ਹਾਂਜੀ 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 ਹਾਂਜੀ।
ਤੇ ਹੁਣ ਆਹ ਜਿਹੜੀ ਮੱਝ ਜੇ?
ਹਾਂਜੀ, ਇਹ ਵੀ ਵੀਰ ਜੀ ਕੱਲ ਦੀ ਸੂਈ ਆ, ਦੂਜਾ ਸੂਆ ਝੋਟੀ ਆ।
ਠੀਕ ਆ।
ਹਾਂਜੀ, ਚੰਗੇ ਪਿੱਠ ਪੂਰੇ ਦੀ ਆ, ਮਗਰ ਬੂਰਾ ਬੱਚਾ ਇਹਦਾ।
ਚੰਗੇ ਪਿੱਠ ਪੁੜੇ 'ਚ ਆ ਵੀ। ਅੱਛਾ, ਇਹਦੇ ਮਗਰ ਬੂਰਾ ਕੱਟਾ ਜੇ?
ਹਾਂਜੀ ਹਾਂਜੀ, ਬੂਰਾ ਕੱਟਾ ਜਾਵੇ।
ਆਹ ਕੱਟਾ ਜੇ ਪੂਰਾ ਇਹਦਾ, ਤਾਜ਼ਾ ਹੀ ਆ ਬੱਚਾ ਬਿਲਕੁਲ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀਰ ਜੀ ਕੱਲ ਦੀ ਸੂਈ ਆ, 9-10 ਕਿਲੋ ਥੱਲੇ ਬੋਲਾ ਹੀ ਹੋਊਗਾ ਦੁੱਧ, ਝੋਟੀ 13-14 ਕਿਲੋ ਦਊਗੀ ਬੜੇ ਰਮਾਨ ਨਾਲ।
ਇਹ ਕਿੰਨੇ ਕੁ ਦੁੱਧ ਵਾਲੀ? ਠੀਕ ਆ।
ਹਾਂਜੀ, ਇੱਧਰ ਵੇਖੋ, ਇਹ ਸਫਾਈ ਐਡੀ ਠੰਡੀ, ਅੱਗੋਂ ਪਰੇ ਹੋ, ਅੱਗੋਂ ਪਰੇ ਜਾਣਾ, ਇਦਾਂ ਭਾਵੇਂ ਥੱਲੇ ਬਹਿ ਜਾਓ, ਇਦਾਂ ਹੀ ਝੋਟੀ ਨੂੰ ਚੋਲੋ।
ਅੱਛਾ, ਠੀਕ ਆ, ਇਦਾਂ ਹੀ ਧਾਰ ਦੋ।
ਆਹ ਵੇਖੋ, ਪੋਲੀ ਬਿਲਕੁਲ, ਆ ਵੇਖੋ, ਆ ਵੇਖੋ, ਪੋਲੀ ਬਿਲਕੁਲ, ਇਦਾਂ ਹੀ ਥੱਲੇ ਬਹਿ ਜਾਓ, ਬਹੁਤ ਠੰਡੀ ਝੋਟੀ।
ਠੀਕ ਹੈ, ਠੀਕ ਹੈ। ਚਲੋ ਫਿਰ ਤੋਰ ਦੋ। ਬਾਕੀ ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ। ਸਾਰੀਆਂ ਝੋਟੀਆਂ ਆਪਣੀ ਆਪਣੀ ਜਗ੍ਹਾ ਚਲੋ ਜਿਹੜੀਆਂ ਸਹੀ ਆ। ਬਾਕੀ ਸੂਈਆਂ ਸਵਾਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਇੱਥੇ ਵੇਚ ਚਾਖ ਕੇ ਖੜੋ। ਤੇ ਇਹਦਾ ਫਿਰ?
ਜਿੰਨੇ ਝੋਟੀ ਚ ਪਾਉਣੇ ਆ ਮੁੱਲ ਤੇ ਜਿੰਨਾ ਕਰ ਲਈ ਓਨਾ ਹੀ ਥੋੜਾ।
ਹਾਂਜੀ ਹਾਂਜੀ, ਚੰਗੇ ਉਸ ਤਰ੍ਹਾਂ ਕੱਦ ਕਾਠ 'ਚ ਆ, ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਕੱਦ ਕਾਠ ਆ ਵੀ ਲੰਮੀ ਬੇਲ ਵੇਖੋ ਝੋਟੀ ਦੀ ਕਿੰਨੀ ਆ, ਪਲੀ ਪੁਲੀ ਵੀ ਚੰਗੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੱਲ ਵੀ ਦੀ ਝੋਟੀ ਦਾ 90,000 ਰੁਪਈਆ, 85,000 ਦੀ ਦੇ ਦਾਂ, 85,000 ਦੀ ਆਣਾ ਦੇ ਦਾਂ।
ਅੱਛਾ, 85,000। ਚਲੋ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਕੋਈ ਛੋਟ ਛੱਪਾ ਕਰ ਦਾਂਗੇ।
ਤੇ ਕਾਫੀ ਮੱਝ ਚੰਗੇ ਭਾਰੇ ਢਾਂਚੇ ਦੀ ਆ ਜਿਹੜੀ, ਭਾਰੇ ਪੱਲੇ ਦੀ ਮੱਝ ਆ ਇਹ ਵੀ।
ਹਾਂਜੀ
ਤੇ ਇਹ ਗੱਭਣ ਜੇ ਵੀ?
ਹਾਂਜੀ, ਇਹ ਗੱਭਣ ਜੇ, ਉਹ ਖੜ ਲੈ ਜਾਓ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ 14-15 ਕਿਲੋ ਦੁੱਧ ਮੈਂ ਬੜੇ ਰਮਾਨ ਨਾਲ ਕੱਢੂਗੀ।
ਠੀਕ ਆ, ਤੋਰ ਦਈਏ ਫਿਰ ਇਹਨਾਂ ਵੀ।
ਹਾਂਜੀ,
ਇਹ ਅਜੇ ਕਿੰਨਾ ਕੁ ਲੈ ਜਾਊਗੀ ਟਾਈਮ?
ਇਹਨੇ 4-5 ਦਿਨ ਲੈ ਜਾਣੇ ਆ।
ਠੀਕ ਆ।
ਹਾਂਜੀ, ਸੂਆ ਵੀ ਜੀ ਤੀਜਾ।
ਤੇ ਸੂਆ ਕਿੰਨਵਾਂ ਜੇ ਇਹਦਾ? ਤੀਸਰਾ ਸੂਆ ਹੈ।
ਹਾਂਜੀ, ਤੀਸਰੇ ਸੂਏ ਸੂਣਾ ਨੇ।
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਡੇਅਰੀਆਂ 'ਚ ਜਾਣ ਵਾਲੀ ਮੱਝ ਆ ਜਿਹੜੀ ਇਹ ਵਾਲੀ, ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ, ਥੱਲਿਓਂ ਚੰਗੀ ਭਰਨੀ ਆ ਇਹ ਵੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਲੱਖ ਕਰ ਲਈਏ।
ਨਹੀਂ, ਵਿੱਚੋਂ ਕਰ ਦਈਏ ਕੋਈ ਮਾਣ ਤਾਨ।
90 ਦੀ ਦੇ ਦਈਏ।
ਅੱਛਾ, 90,000 ਦੀ ਦੇ ਦੋਗੇ।
ਹੋਰ ਵੀਰ ਭਰਾ ਜੇ ਮਾਣ ਤਾਨ ਕਰੂ, ਹੋਰ ਕਰ ਦਾਂਗੇ।
ਅੱਛਾ।
ਪਰ ਮੱਝ ਮੱਝ ਹੀ ਆ। ਮੱਝ ਵੇਖੋ, ਪਿੱਠਾ ਕਿੱਡਾ ਚੌੜਾ ਮੈਂਹ ਦਾ, ਥੱਲਿਓਂ ਸਫਾਈ, ਕੋਈ ਕਮੀ ਪੇਸ਼ੀ ਨਹੀਂ ਮੈਂਹ ਦੇ ਵੇਖੋ।
ਹਾਂਜੀ ਹਾਂਜੀ। ਬਾਕੀ ਥੱਲੇ ਠੀਕ ਹੈ ਜੀ।
ਅਜੇ ਮੈਂਹ ਨੇ 4-5 ਦਿਨ ਨੇ, ਜੇ ਮੈਂਹ ਨੇ ਚੰਗਾ ਪੱਟਾ ਝੋਟੀ ਫੱਲੂ ਮੱਝ।
ਥਣ ਵੀ ਦੂਰ ਦੂਰ ਹੈ ਇਹਦਾ, ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਹੈ।
ਹਾਂਜੀ, ਸਾਰਾ ਇੱਕੋ ਜਿਹਾ ਚੌਰਸ ਹਵਾਨਾ ਹੈ, ਥੜੀਦਾਰ ਚੱਡਾ ਮੈਂਹ ਦਾ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਆਹ ਵਾਲੀ ਝੋਟੀ,
ਹਾਂਜੀ,
ਇਹਦੇ ਬਾਰੇ ਦੱਸ ਦਈਏ।
ਇਹ ਵੀ ਜੀ ਤੋਕੜ ਝੋਟੀ ਆ, ਬੱਚਾ ਹੈ ਨਹੀਂ ਆ, ਪਤਾ ਨਹੀਂ ਹੁਣ ਕਿੰਨੇ ਚਿਰ ਦੀ ਸੂਈ, ਕਿੰਨੇ ਚਿਰ ਦੀ ਨਹੀਂ ਸੂਈ, ਆਪਾਂ ਇਦਾਂ ਲਈ ਆ।
ਅੱਛਾ। ਠੀਕ ਆ।
ਹਾਂਜੀ ਹਾਂਜੀ, ਇਹਨਾਂ ਨੇ ਬਣੀ ਨੂੰ 20 ਕੁ ਦਿਨ ਹੋ ਗਏ ਆ।
ਤੇ ਦੁੱਧ?
ਦੁੱਧ ਝੋਟੀ ਥੱਲੇ 6 ਕਿਲੋ ਹੈਗਾ ਜੀ।
ਅੱਛਾ, 6 ਕਿਲੋ ਹੈਗਾ ਦੁੱਧ।
ਹਾਂ, 6 ਕਿਲੋ ਝੋਟੀ ਥੱਲੇ ਦੁੱਧ ਆ। ਪਹਿਲੇ ਸੂਏ ਸੂਈ ਆ ਅੱਗੇ।
ਅੱਛਾ, ਪਹਿਲਾ ਸੂਆ ਹੈ।
ਹਾਂ, ਪਹਿਲੇ ਸੂਏ ਸੂਈ ਆ। ਬਾਕੀ ਥਣ ਥੂਣ ਆਇਆ ਵਧੀਆ ਲੱਗਾ, ਚੋਣ ਚਬਾ ਵੇਖੋ, ਥਣ ਥੂਣ ਬੜੇ ਸ਼ਾਨਦਾਰ ਆ।
ਅੱਜ ਲੈ ਆਓ।
ਲੈ ਲਿਆ, ਖਿੱਚ ਲਿਆ।
ਬਾਕੀ ਛੋਟੇ ਸਿੰਗ ਦੀ ਝੋਟੀ ਆ ਜਿਹੜੀ, ਤੇ ਕੱਦ ਕਾਠ ਇਹਦਾ ਪਹਿਲਣ ਦੇ ਹਿਸਾਬ ਨਾਲ ਚੰਗਾ। ਅੱਜ ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 55 ਕਰ ਲਈਏ ਜੀ।
ਹਾਂਜੀ।
ਮੁੱਲ 55,000 ਰੁਪਇਆ ਕਰ ਲਈਏ।
ਨਹੀਂ, ਵਿੱਚੋਂ ਕਰੀਏ ਕਿ ਮਾਣ ਤਾਨ।
50 ਹੀ ਦੇ ਦਈਏ, 50 ਹੀ ਦੇ ਦਈਏ।
50,000 ਦੀ। ਹੋਰ ਕਰ ਦੋ ਕਿ ਮਾਨ?
ਹੋਰ ਕਰਦਾ ਮਾਨਤਾਨ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਕਰਦਾ ਮਾਨਤਾਨ।
ਤੇ ਆਹ ਤੋਕੜ ਗੱਭਣ ਚੈੱਕ ਪਾਸ 'ਚ?
ਹਾਂ, ਚੈੱਕ ਪਾਸ ਵੀਰ ਜੀ, 6 ਮਹੀਨੇ ਦੀ ਗੱਭਣ ਜੇ। ਆ ਵੇਖੋ ਵੀਰ ਭਰਾ ਫੇਰ ਆਪਣੀ ਚੈੱਕ ਕਰਾ ਕੇ ਤਸੱਲੀ ਕਰਾ ਖੜੇ, 6 ਮਹੀਨੇ ਦੀ ਚੈੱਕ ਕਰਾਈ ਝੋਟੀ।
ਅੱਛਾ। ਤੇ ਦੁੱਧ ਦਿੰਦੀ ਆ?
ਦੁੱਧ ਨਹੀਂ ਵੀਰ ਜੀ, ਅੱਠੀ ਪੈਰੀਆਂ ਮੈਂ ਅੱਧਾ ਕਿਲੋ ਕਿਲੋ ਦਿੱਤਾ ਜੇ।
ਮਤਲਬ ਥਣ ਪਾਸ ਕਰਾਊਗੀ।
ਥਣ ਪਾਸ ਕਰਨ ਵਾਲੀ ਗੱਲ ਆ। 6 ਮਹੀਨੇ ਦੀ ਝੋਟੀ, ਇਹ ਵੀ ਪਹਿਲੇ ਸੂਏ ਅੱਗੇ ਸੂਈ ਐ, ਹੁਣ ਦੂਜੇ ਸੂਏ ਸੂਣਾ ਨੇ ਝੋਟੀ ਨੇ।
ਠੀਕ ਠੀਕ ਆ।
ਇਹ ਵੀ ਝੋਟੀ ਬਹੁਤ ਸੋਹਣੀ, ਠੰਡੀ ਵੇਖੋ ਕਿੱਡੀ।
ਇਹ ਕਿੰਨੇ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਪਹਿਲੇ ਸੂਏ ਤੇ ਦੁੱਧ 11-12 ਕਿਲੋ ਨੇ ਕੱਢਿਆ ਝੋਟੀ ਨੇ।
ਅੱਛਾ।
ਹਾਂਜੀ ਹਾਂਜੀ, ਇਹ ਬਸ ਇਹੋ ਹੀ ਆ, ਕੋਈ 4 ਮਹੀਨੇ ਸਾਂਭ ਲਏ ਝੋਟੀ।
ਸਾਂਭ ਨਹੀਂ ਪੈਣੀ ਆ ਹੁਣ, ਸਾਂਭ ਛੱਡ ਕੇ ਮਿਲ ਜੂਗੀ ਹੈ ਨਾ।
ਹਾਂਜੀ, ਸਾਹਮਣੇ ਪੈਣੀ। ਹਾਂਜੀ ਹਾਂਜੀ,
ਤੋਰ ਦੋ ਫਿਰ ਇਹਨੂੰ। ਹੁਣ ਜਿਹੜੇ ਥਣ ਪਾਸ ਕਰਾਉਣੇ ਆ ਇਹਨੇ ਬਸ।
ਤੇ ਇਹਦਾ ਫਿਰ ਕਿੰਨਾ ਜੇ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਭਾਵੇਂ 60 ਕਰ ਲਈਏ।
ਹਾਂਜੀ।
55 ਕਰ ਲਈਏ, ਇਹ 53,000 ਦੀ ਦੇ ਦਈਏ।
53,000 ਦੀ।
53,000 ਝੋਟੀ। ਝੋਟੀ 70-75 ਹਜ਼ਾਰ ਦੀ, 80 ਦੀ ਜਿਹਨਾਂ ਝੋਟੀ ਸਾਂਭ ਲਈ। ਵੇਖੋ ਥਣ ਚੱਡਾ ਕਿੱਡਾ ਖੁੱਲਾ ਇਹਦਾ ਵੇਖੋ।
ਠੀਕ ਹੈ।
ਵੇਖੋ ਹਾਂਜੀ।
ਤੇ ਬਾਕੀ ਚਲੋ ਫੋਨ ਲਾਵੇ ਕੋਈ, ਹਨਾ?
ਹਾਂਜੀ, ਫੋਨ ਲਾ ਕੇ।
ਤੇ ਹੁਣ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਕੋ ਵੀਰ ਜੀ ਇਹ ਵੀ ਹੱਥਲ ਜੇ।
ਅੱਛਾ।
ਇਹ ਥੱਲੇ ਵੀ ਦੁੱਧ ਇੰਨਾ ਹੀ ਜੇ।
ਤੇ ਮਿਲਦੀ ਇਸ ਤਰ੍ਹਾਂ ਹੀ ਆ।
ਹਾਂਜੀ, ਮਿਲਦੀ ਇਦਾਂ ਹੀ ਆ ਵੇਖੋ।
ਠੀਕ ਹੈ। ਠੀਕ ਹੈ।
ਪੜਾ ਪਾ ਕੇ ਇਦਾਂ ਝੋਟੀ ਤੋਂ 6 ਕਿਲੋ ਦੁੱਧ ਹੋਏ ਥੱਲੇ ਵੀ।
ਤੋਰ ਤੋਰ ਦੋ ਫਿਰ ਇਹਨੂੰ ਵੀ। ਸੂਆ ਇਹਦਾ?
ਇਹਦਾ ਵੀ ਪਹਿਲੇ ਸੂਏ ਸੂਈ ਅੱਗੇ।
ਅੱਛਾ, ਇਹ ਸਾਰੀਆਂ ਤਿੰਨੇ ਪਹਿਲਾਂ ਨਹੀਂ ਆ।
ਹਾਂ, ਪਹਿਲੇ ਸੂਏ ਸੂਈ।
ਆ ਜਾ, ਲੈ ਆਓ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਝੋਟੀ ਦਾ ਇਹਦਾ ਮੁੱਲ 55,000, 50 ਪੂਰੇ ਦੀ ਦੇ ਦਾਂਗੇ।
ਅੱਛਾ, ਇਹ ਵੀ ਪੂਰੇ 50 ਦੀ।
ਪੂਰੇ 50 ਦੀ।
ਠੀਕ ਹੈ। ਤੇ ਠੀਕ ਹੈ।
ਝੋਟੀ ਠੰਡੀ ਸੀਲ ਬੜੀ ਆ, ਆਹ ਵੇਖੋ, ਕੋਈ ਗੱਲ ਹੀ ਨਹੀਂ।
ਤੇ ਹੁਣ ਜਿਹੜਾ ਵਾ ਅੰਦਰ ਇੱਕ ਗਾਂ ਤੇ ਇੱਕ ਕੱਟੀ ਰਹਿ ਗਈ, ਉਹ ਵੀ ਦਿਖਾ ਦਈਏ ਤੁਹਾਨੂੰ।
ਗਾਈ। ਵੀਰ ਜੀ ਇਹ ਬੈੜ ਪਹਿਲਾ ਸੂਆ ਸੂਈ ਜੇ, ਥੋੜੀ ਡਰਦੀ ਆ, ਮੂੰਹ ਵੇਖੋ ਦੋਂਦੀ ਹੋਗੀ ਜੇ।
ਠੀਕ ਹੈ।
ਚਾਰ ਦੰਦ ਆ, ਹਾਂਜੀ, ਚਾਰ ਦੰਦ ਆ ਵੇਖੋ।
ਚਾਰ ਦੰਦ ਆ ਜਿਹੜੇ। ਠੀਕ ਹੈ।
ਹਾਂਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਤੇ ਵੀਰ ਜੀ ਉਹ ਵੱਛੀ ਕਿੱਥੇ? ਵੱਛੀ ਦੀ ਬਾਹਰ ਵੱਜੀ ਆ, ਬਾਹਰ ਕਿੱਥੇ ਵੱਛੀ ਵਿਖਾ ਦੇਣਾ।
ਬਾਹਰ ਵੱਜੀ ਵੱਛੀ। ਆਹ ਵੱਛੀ ਵੱਜੀ ਇਹਦੇ।
ਆਹ ਵੱਛੀ ਹੈ ਜੀ, ਇਹਨੂੰ ਕੋਈ 10-15 ਦਿਨ ਸੂਈ ਨੂੰ ਹੋ ਗਏ ਹੋਣਗੇ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੈੜ ਕੋ 9 ਕਿਲੋ ਆ, ਪਰ ਹੁਣ ਚੋਲੀ ਹੈ।
ਅੱਛਾ, ਠੀਕ ਹੈ।
ਆਹ ਚੋਲੀ ਹੁਣ। ਹਾਂਜੀ ਹਾਂਜੀ,
ਬਾਕੀ ਪਰ ਇਹਦਾ ਤੇ ਦੁੱਧ ਵੀ ਪੂਰਾ ਸੰਘਣਾ ਹੋਣਾ ਵਾ।
ਪੂਰਾ ਸੰਘਣਾ ਵੀਰ ਜੀ, 9 ਕਿਲੋ ਦੁੱਧ ਠੰਡਾ ਕਰਕੇ ਲੀਟਰ ਮਾਰ ਕੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ।
ਹੈ ਵੀ ਠੰਡੀ ਸੀਲ ਆ, ਵੱਛੀ ਛੱਡ ਕੇ ਚੋ ਹਿਲਦੀ ਨਹੀਂ ਮਾਸਾ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ, ਐਡੇ ਐਡੇ ਥਣ ਕੱਢ ਜਾਂਦੀ ਲੰਮੇ। ਹੁਣ ਚੋਈ ਚਵਾਈ ਆ ਤਾਂ ਦੱਖ ਨਹੀਂ ਦਊਗੀ।
ਹੁਣ ਚਵਾਈ ਚਵਾਈ ਇਹਦੇ ਕਹਿੰਦੇ ਕਰ ਲਈ ਆ।
ਹਾਂਜੀ
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ। ਦੁੱਧ ਜਿਹੜਾ 9 ਕਿਲੋ ਕਹਿੰਦੇ ਵੀ ਹੈਗਾ ਇਹਦੇ ਕੋਲ। ਹੈਗੀ ਚਾਰ ਦੰਦ ਆ, ਚੰਗੇ ਕੱਦ ਕਾਠ 'ਚ ਆ। ਬਾਕੀ ਇਹ ਵਾਲੀ ਚੀਜ਼ ਆਪਾਂ ਨੂੰ ਬੜੀ ਘੱਟ ਲੱਭਦੀ ਆ ਜਿਹੜੀ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਇਹੋ ਜਿਹੀ ਗਾਂ ਦੀ। ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ, ਥੋੜਾ ਜਿਹਾ ਝੱਬੂ ਤੋਂ ਡਰਦੀ ਆ।
ਬਾਕੀ ਵੀਰ ਜੀ ਜਿੱਦਾਂ ਮਰਜ਼ੀ ਵੱਛੀ ਛੱਡ ਕੇ ਚੋ ਹਿਲਦੀ ਨਹੀਂ ਵੈੜ ਮਾਸਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ 30 ਦੀ ਦੇ ਦਈਏ।
ਕਰ ਦਈਏ ਵਿੱਚ ਮਾਨਤਾਨ।
ਦੱਸੋ ਕਿੰਨਾ ਕਰ ਦਈਏ?
28 ਦੀ ਦੇ ਦਈਏ।
28 ਦੇ ਦਈਏ, ਹੋਰ 2000 ਛੱਡ ਕੇ 26 ਦੀ ਦੇ ਦਈਏ।
ਅੱਛਾ, 26,000 ਦੀ।
26 ਦੇ ਦਈਏ। ਆਣਾ ਦੁੱਧ 9 ਕਿਲੋ ਮੱਝਾਂ ਵਰਗਾ ਹੀ।
ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਕੱਟੀ ਜੇ ਖੀਰੀ ਜੇ ਮੂੰਹ।
ਤੇ ਹੁਣ ਇੱਕ ਆਹ ਕੱਟੀ ਜੇ। ਅੱਛਾ, ਚੈੱਕ ਕੀਤੇ ਤੁਸੀਂ ਦੰਦ?
ਹਾਂਜੀ, ਖੀਰੀ ਮੂੰਹ ਜੇ ਤਿੰਨਾਂ ਕੁ ਸਾਲਾਂ ਦੀ। ਹਾਂਜੀ, ਬਹੁਤ ਆ ਕਰਾ ਦਿੰਦੇ ਆ ਮਾੜੇ ਜੇ।
ਅਜੇ ਖੀਰੀ ਜੇ ਦੋਂਦੀ ਤੋੜਨ ਲੱਗੀ ਆ, ਦੋਂਦੀ ਦੰਦ ਪੁੱਟੇ ਹੀ ਜੇ ਆ ਵੇਖੋ।
ਅਜੇ ਦੋ ਦੇ ਦੰਦ ਪੁੱਟੇ ਹੀ ਆ ਜਿਹੜੇ ਨੇ, ਅਜੇ ਪੁੱਟੇ ਹੀ ਆ ਜਿਹੜੇ ਦੋ ਦੇ ਦੰਦ।
ਹਾਂ, ਪੁੱਟੇ ਜੇ ਦੋਂਦੀ ਦੰਦ। ਹਾਂਜੀ, ਇਹ ਬੜੇ ਚੰਗੀ ਮੈਂਹ ਦੀ ਕੱਟੀ ਆ।
ਅੱਛਾ।
ਹਾਂਜੀ ਹਾਂਜੀ, ਅਸੀਂ ਤਾਂ ਉੱਦਾਂ ਕੋਲ ਲਿਆਂਦੀ ਸੀ ਤੇ ਸਭ ਕੁਛ ਪਰਸੋਂ ਝੋਟੀ ਵੇਚ ਆਈ ਤੇ ਟੀਕਾ ਸਗੋਂ ਲਵਾਤਾ।
ਅੱਛਾ, ਪਰਸੋਂ ਬੋਲ ਪਈ ਸੀ ਤੇ
ਹਾਂ ਹਾਂ, ਹਾਂਜੀ ਹਾਂਜੀ, ਟੀਕਾ ਲਵਾਤਾ ਆ। ਅਗਲੇ ਦੀ ਕਿਸਮਤ ਆ ਵੀ ਚਲੋ ਖਲੋ ਜੇ ਤੇ ਮਹਾਰਾਜ ਕਿਰਪਾ ਕਰੇ ਤੇ ਬਣ ਜੇ।
ਅੱਛਾ, ਟੀਕਾ ਤੁਸੀਂ ਆਪ ਘਰੇ ਭਰਾਇਆ?
ਹਾਂ ਹਾਂ, ਟੀਕਾ ਲਵਾਤਾ ਵਾ ਜੀ।
ਠੀਕ ਹੈ ਜੀ,
ਹਾਂਜੀ, ਝੋਟੀ ਬਹੁਤ ਚੰਗੇ ਮੱਝ ਦੀ ਕੱਟੀ ਹੈ।
ਠੀਕ ਹੈ ਜੀ।
ਹਾਂਜੀ, ਪਿੱਠ ਪੁੜਾ ਵੇਖੋ, ਇਹ 2.5-3 ਸਾਲਾਂ ਦੀ ਕੱਟੀ ਆ।
ਚਲੋ ਇਹ ਵੀ ਥੋੜੀ ਤੋਰ ਕੇ ਦਿਖਾਈ ਦਈਏ।
ਦਿਖਾ ਦੇ।
ਉਹ ਖੀਰੀ ਮੰਨ ਲਏ, ਕੋਈ ਦੋਂਦੀ ਮੰਨ ਲਏ, ਦੋ ਦੇ ਦੰਦ ਪੁੱਟੇ ਹੀ ਆ ਜਿਹੜੇ ਅਜੇ ਇਹਨੇ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਆ?
ਇਹਦਾ ਵੀ ਚਲੋ ਸਾਂਭ ਲਏ ਤੇ ਤਿਆਰ ਕਰ ਲਏ ਫਿਰ ਤੇ ਜਿੱਡੀ ਝੋਟੀ ਸਵਾਈ, ਜਿੱਡੀ ਸ਼ੌਕੀਨ ਆ, ਭਾਵੇਂ ਲੱਖਾਂ 'ਚ ਗੱਲਾਂ ਚੱਲ ਜਣੀ।
ਹਾਂਜੀ।
ਅਸੀਂ ਚਲੋ ਸਾਂਭਣੀ ਆ ਕਿਸੇ ਨੇ, 30,000 ਰੁਪਇਆ ਮੁੱਲ ਕਰਦੇ ਇਹਦਾ।
ਅੱਛਾ, 30,000।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਹੋ ਜਾਓ। ਤੇ ਬਾਕੀ
ਜੇ ਕੋਈ ਜੋੜੀ ਲੈ ਜੇ, ਕਿਸੇ ਦੀ ਜੋੜੀ ਬਣ ਜੇ ਵੈੜ ਤੇ ਝੋਟੀ, ਜੋੜੀ 50,000 ਦੀ ਦੇ ਦਾਂਗੇ ਜੀ।
ਹਾਂਜੀ। ਅੱਛਾ, 50,000 ਦੀ, ਪੰਜੀ ਪੰਜੀ ਦੇ ਹਿਸਾਬ ਨਾਲ।
50,000 ਦੀ ਜੋੜੀ ਦਾਂਗੇ। ਪੰਜੀ ਪੰਜੀ, ਹਾਂਜੀ, ਜੋੜੀ 50,000 ਦੀ।
ਠੀਕ, ਤੇ ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ
ਬਿਲਕੁਲ ਬਿਲਕੁਲ, ਸੂਈਆਂ ਵੀ ਆ, ਗੱਬਣਾਂ ਵੀ, ਆਪਣੀ ਤਸੱਲੀ ਚੈੱਕ ਕਰਕੇ ਖੜੇ ਜੀ।
ਤਸੱਲੀ ਕਰਕੇ ਨਾ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਆਪਣੀ ਇੱਥੇ ਹੀ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ। ਕਿਤੇ ਵੀ ਲੈਣਾ ਵਾ, ਕਿਸੇ ਦੀ ਕੋਈ ਗਰੰਟੀ ਤੇ ਨਾ ਲਿਆ ਕਰੋ, ਆਪਣੀ ਗਰੰਟੀ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ।